ਹਾਂਜੀ, ਸਤਿ ਸ੍ਰੀ ਅਕਾਲ ਜੀ। VIRSA COLLECTION ਤੇ ਬਹੁਤ ਬਹੁਤ ਸਵਾਗਤ ਹੈ ਜੀ ਸਾਰੀਆਂ ਭੈਣਾਂ ਦਾ। ਬਹੁਤ ਹੀ ਪਿਆਰੀ ਜਿਹੀ ਕਲੈਕਸ਼ਨ ਦੇ ਨਾਲ ਹਾਜ਼ਰ ਹੋਏ ਹਾਂ ਜੀ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਇਹ ਜਿਹੜੇ ਤੁਸੀਂ ਸੂਟ ਦੇਖ ਰਹੇ ਹੋ ਜੀ, ਇਹ ਰਾਮਟੈਕਸ ਬ੍ਰਾਂਡ ਦੇ ਪਿਓਰ ਕਾਟਨ ਦੇ ਸੂਟ ਆਉਣਗੇ ਜੀ। ਬਹੁਤ ਹੀ ਪਿਆਰਾ ਜਿਹਾ ਬ੍ਰਾਂਡਡ ਫੈਬਰਿਕ ਹੈ ਜੀ। ਜਿੱਥੇ ਬ੍ਰਾਂਡ ਦਾ ਨਾਮ ਆ ਜੇ ਜੀ, ਉੱਥੇ ਆਪਾਂ ਨੂੰ ਸੋਚਣ ਦੀ ਲੋੜ ਨਹੀਂ ਹੁੰਦੀ ਜੀ ਵੀ ਫੈਬਰਿਕ ਕਿਵੇਂ ਦਾ ਹੋਊਗਾ। ਬਹੁਤ ਹੀ ਪਿਆਰਾ ਫੈਬਰਿਕ ਹੈ ਜੀ। ਪਿਓਰ ਕਾਟਨ ਹੈ ਰਾਮਟੈਕਸ ਬ੍ਰਾਂਡ ਦੀ, ਲਿਮਟਿਡ ਸਟਾਕ ਹੈ ਜੀ। ਜਲਦੀ ਜਲਦੀ ਆਪਦੇ ਆਰਡਰ ਬੁੱਕ ਕਰਵਾ ਲਓ ਜੀ। ਤੇ ਬਹੁਤ ਹੀ ਲੈਸ ਪ੍ਰਾਈਜ਼ ਤੇ ਸੂਟ ਲਾਏ ਹੋਏ ਹੈ ਜੀ। ਪਿਓਰ ਕਾਟਨ ਦੇ ਰਾਮਟੈਕਸ ਬ੍ਰਾਂਡ ਦੇ ਸੂਟ ਹੈ ਜੀ। ਸਿੰਗਲ ਸਿੰਗਲ ਪੀਸ ਹੈ ਜੀ। ਇਹ ਵਾਲੇ ਸੂਟ ਕਾਟਨ ਦੇ ਆਉਣਗੇ ਜੀ। ਵੱਡੇ ਪਣੇ ਵਾਲੀ ਕਾਟਨ ਆਊਗੀ ਜੀ, ਬਹੁਤ ਸੋਹਣੀ ਤੇ ਬਹੁਤ ਹੀ ਜ਼ਿਆਦਾ ਸੌਫਟ ਫੈਬਰਿਕ ਹੈ ਜੀ। ਪਿਓਰ ਕਾਟਨ ਦੀ ਸ਼ਰਟ ਆਊਗੀ ਜੀ, ਪਿਓਰ ਕਾਟਨ ਦੀ ਬਾਟਮ ਆਊਗੀ, ਨਾਲ ਪਿਓਰ ਕਾਟਨ ਦਾ ਫੋਰ ਸਾਈਡ ਵਰਕ ਵਾਲਾ ਦੁਪੱਟਾ ਆਊਗਾ ਜੀ। ਦੁਪੱਟੇ ਦੇ ਵਿੱਚ ਬੂਟੀ ਵੀ ਬਣੀ ਹੋਈ ਹੈ ਜੀ, ਬਹੁਤ ਸੋਹਣੀ। ਇੱਕ ਪਚੱਤਰ ਸ਼ਰਟ ਦੀ ਕੱਟ ਹੈ ਜੀ ਤੇ ਦੋ ਮੀਟਰ ਬਾਟਮ ਦੀ ਕੱਟ ਹੈ। ਪੂਰੀ ਢਾਈ ਮੀਟਰ ਖੁੱਲ੍ਹੀ ਡੁੱਲੀ ਦੁਪੱਟੇ ਦੀ ਕੱਟ ਹੈ ਜੀ। ਪੂਰਾ ਖੁੱਲ੍ਹਾ ਡੁੱਲਾ ਦੁਪੱਟਾ ਹੈ ਜੀ। ਇਹ ਵਾਲੇ ਸੂਟ ਆਲ ਓਵਰ ਆਉਣਗੇ ਜੀ। ਇਹਨਾਂ ਦੇ ਨਾਲ ਟਾਈ ਡਾਈ ਦੁਪੱਟੇ ਹੈ ਜੀ, ਬਹੁਤ ਸੋਹਣੇ ਪਿਆਰੇ ਪਿਆਰੇ ਕਾਟਨ ਦੇ, ਤੇ ਦੁਪੱਟੇ ਇਹਨਾਂ ਦੇ ਵੀ ਬਹੁਤ ਜ਼ਿਆਦਾ ਖੁੱਲ੍ਹੇ ਡੁੱਲੇ ਹੈ ਜੀ। ਤੁਸੀਂ ਕੋਈ ਵੀ ਸੂਟ ਆਰਡਰ ਕਰ ਸਕਦੇ ਹੋ ਸਕਰੀਨਸ਼ਾਟ ਭੇਜ ਕੇ। ਸਾਡੇ ਦਿੱਤੇ ਹੋਏ ਨੰਬਰ ਤੇ ਤੁਸੀਂ ਆਪਦਾ ਸਕਰੀਨਸ਼ਾਟ ਭੇਜ ਕੇ ਆਪਦਾ ਆਰਡਰ ਬੁੱਕ ਕਰਵਾ ਸਕਦੇ ਹੋ। ਦੁਪੱਟਿਆਂ ਬਾਰੇ ਤੁਹਾਨੂੰ ਸੋਚਣ ਦੀ ਲੋੜ ਨਹੀਂ ਜੀ, ਬਹੁਤ ਹੀ ਜ਼ਿਆਦਾ ਖੁੱਲ੍ਹੇ ਡੁੱਲੇ ਦੁਪੱਟੇ ਹੈ ਜੀ। ਪਿਓਰ ਕਾਟਨ ਦਾ ਸੂਟ ਆਊਗਾ ਜੀ। ਜੇ ਕਾਟਨ ਕਵਾਂਗੇ ਤਾਂ ਤੁਹਾਡੇ ਕੋਲੇ ਕਾਟਨ ਹੀ ਆਊਗੀ ਜੀ। ਇਸ ਤਰ੍ਹਾਂ ਅਸੀਂ ਨਹੀਂ ਕਰਦੇ ਵੀ ਕਾਟਨ ਕਹਿ ਕੇ ਤੁਹਾਨੂੰ ਸਿੰਥੈਟਿਕ ਕੱਪੜਾ ਭੇਜ ਦਾਂਗੇ ਜਾਂ ਮਿਕਸ ਭੇਜ ਦਾਂਗੇ। ਨਹੀਂ ਜੀ, ਸਾਡੇ ਕੋਲੇ ਇਸ ਤਰ੍ਹਾਂ ਦਾ ਕੋਈ ਵੀ ਕੰਮ ਨਹੀਂ ਹੈ ਜੀ। ਅਸੀਂ ਜੇ ਕਾਟਨ ਕਵਾਂਗੇ ਤਾਂ ਤੁਹਾਡੇ ਕੋਲੇ ਕਾਟਨ ਹੀ ਆਊਗੀ ਜੀ। ਜੇ ਅਸੀਂ ਤੁਹਾਨੂੰ ਸਿੰਥੈਟਿਕ ਕਵਾਂਗੇ ਤਾਂ ਤੁਹਾਡੇ ਕੋਲੇ ਸਿੰਥੈਟਿਕ ਹੀ ਆਊਗਾ ਜੀ। ਇਹ ਨਹੀਂ ਹੈਗਾ ਵੀ ਅਸੀਂ ਕਾਟਨ ਕਹਿ ਤੀ ਵੀਡੀਓ ਦੇ ਵਿੱਚ ਤੇ ਤੁਹਾਡੇ ਕੋਲੇ ਸਿੰਥੈਟਿਕ ਕੱਪੜਾ ਪਹੁੰਚ ਗਿਆ। ਨਹੀਂ ਜੀ, ਆਪਣਾ ਇਹ ਕੰਮ ਨਹੀਂ ਹੈ ਜੀ। ਆਪਾਂ ਪਿਓਰ ਕਾਟਨ ਦੇ ਹੀ ਸੂਟ ਸੇਲ ਕਰਦੇ ਹਾਂ ਜੀ। ਤੇ ਪਿਓਰ ਕਾਟਨ ਦੀ ਇਹਨਾਂ ਦੀ ਸ਼ਰਟ ਆਊਗੀ, ਪਿਓਰ ਕਾਟਨ ਦੀ ਬਾਟਮ ਆਊਗੀ ਜੀ। ਜੇ ਕਿਸੇ ਭੈਣ ਨੇ ਬਾਟਮ ਤੇ ਵਰਕ ਕਰਵਾਉਣਾ ਤਾਂ ਆਪਣੇ ਕੋਲੇ ਹਰ ਤਰ੍ਹਾਂ ਦਾ ਵਰਕ ਅਵੇਲੇਬਲ ਹੈ ਜੀ। ਤੁਸੀਂ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਵਰਕ ਸਾਡੇ ਤੋਂ ਕਰਵਾ ਸਕਦੇ ਹੋ। ਜੇ ਕਿਸੇ ਭੈਣ ਨੇ ਸਾਡੇ ਤੋਂ ਪਲੇਨ ਸੂਟ ਵਰਕ ਕਰਵਾਉਣਾ ਹੋਵੇ ਤਾਂ ਤੁਸੀਂ ਸਾਡੇ ਤੋਂ ਉਹ ਵੀ ਕਰਵਾ ਸਕਦੇ ਹੋ ਜੀ। ਅਸੀਂ ਆਪਣੇ ਚੈਨਲ ਤੇ ਵਰਕ ਵਾਲੀਆਂ ਵੀਡੀਓ ਪਾਉਂਦੇ ਰਹਿੰਦੇ ਹਾਂ ਜੀ। ਤੁਸੀਂ ਸਾਡੇ ਚੈਨਲ ਤੇ ਜਾ ਕੇ ਉਹ ਵੀਡੀਓ ਦੇਖ ਸਕਦੇ ਹੋ ਤੇ ਸਾਡਾ ਕੰਮ ਚੈੱਕ ਕਰ ਸਕਦੇ ਹੋ, ਸਾਡੇ ਕੰਮ ਦੀ ਸਫਾਈ ਚੈੱਕ ਕਰ ਸਕਦੇ ਹੋ ਜੀ। ਅਸੀਂ ਨਾ ਤਾਂ ਕੱਪੜਾ ਮਾੜਾ ਲਾਈਏ ਜੀ, ਨਾ ਹੀ ਅਸੀਂ ਵਰਕ ਮਾੜਾ ਕਰੀਏ। ਜਿਵੇਂ ਦਾ ਤੁਸੀਂ ਸਟੱਫ ਕਹੋਗੇ, ਜਿਹੋ ਜਿਹਾ ਤੁਸੀਂ ਫੈਬਰਿਕ ਕਹੋਗੇ, ਅਸੀਂ ਉਹੋ ਜਿਹਾ ਹੀ ਫੈਬਰਿਕ ਲਾਵਾਂਗੇ ਜੀ। ਜਿਹੜਾ ਤੁਸੀਂ ਕਹੋਗੇ ਉਸੇ ਤਰ੍ਹਾਂ ਦਾ ਹੀ ਵਰਕ ਕਰਾਂਗੇ ਜੀ। ਜੇ ਤੁਸੀਂ ਸਾਨ ਸਾਡੀ ਵੀਡੀਓ ਕੋਈ ਪਸੰਦ ਕਰਦੇ ਹੋ, ਤੁਹਾਨੂੰ ਸਾਡਾ ਵਰਕ ਕੋਈ ਪਸੰਦ ਆਉਂਦਾ, ਤੁਸੀਂ ਸਾਡੇ ਤੋਂ ਉਹ ਵੀ ਕਰਵਾ ਸਕਦੇ ਹੋ। ਜੇ ਤੁਸੀਂ ਆਪਦਾ ਕੋਈ ਫੋਟੋ ਭੇਜ ਕੇ ਵਰਕ ਕਰਵਾਉਣਾ ਤਾਂ ਅਸੀਂ ਤੁਹਾਨੂੰ ਉਹ ਵੀ ਕਰਵਾ ਦਾਂਗੇ ਜੀ। ਜਿਸ ਤਰ੍ਹਾਂ ਦਾ ਤੁਸੀਂ ਕਹੋਗੇ, ਆਪਾਂ ਉਸੇ ਤਰ੍ਹਾਂ ਦਾ ਵਰਕ ਤੁਹਾਨੂੰ ਕਰਵਾ ਦਾਂਗੇ ਜੀ।
ਜਿਹੜੀਆਂ ਭੈਣਾਂ ਨੇ ਹਜੇ ਤੱਕ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਜੀ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ, ਬੈਲ ਆਈਕਨ ਨੂੰ ਔਨ ਕਰ ਲਿਆ ਕਰੋ ਜੀ, ਤਾਂ ਜੋ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਸਾਰਿਆਂ ਤੋਂ ਪਹਿਲਾਂ ਮਿਲ ਸਕੇ ਜੀ। ਤੇ ਸਾਰੀਆਂ ਭੈਣ ਭੈਣਾਂ ਨੂੰ ਬੇਨਤੀ ਹੈ ਜੀ, ਪਲੀਜ਼ ਮੇਰੇ ਚੈਨਲ ਨੂੰ ਇੱਕ ਲਾਈਕ ਜ਼ਰੂਰ ਕਰ ਦਿਆ ਕਰੋ ਜੀ, ਤੇ ਪਲੀਜ਼ ਇੱਕ ਪਿਆਰਾ ਜਿਹਾ ਕਮੈਂਟ ਵੀ ਜ਼ਰੂਰ ਕਰ ਦਿਆ ਕਰੋ। ਚਲਦੇ ਚਲਦੇ ਵੀਡੀਓ ਦੇਖਦੇ ਦੇਖਦੇ ਜੀ ਪਲੀਜ਼ ਕਰ ਦਿਆ ਕਰੋ ਇੱਕ ਕਮੈਂਟ ਤੇ ਇੱਕ ਲਾਈਕ, ਤੇ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਜੀ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ ਜੀ। ਧੰਨ।